ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਇਸ ਵਕਤ ਨਾਭਾ ਦੇ ਪਿੰਡ ਬੌੜਾਂ ਕਲਾਂ ਅੱਗੇ ਖੜ੍ਹਾ ਤੇ ਮੇਰੇ ਪਿੱਛੇ ਜਿਹੜੀ ਸੜਕ ਆ ਉਹ ਨਾਭੇ ਤੋਂ ਆ ਰਹੀ ਆ ਜੀ। ਇਹ ਜਿਹੜੀ ਸ- ਸੜਕ ਤੁਸੀਂ ਦੇਖ ਰਹੇ ਹੋ, ਇਹ ਭਵਾਨੀਗੜ੍ਹ ਨੂੰ ਜਾ ਰਹੀ ਆ। ਇਹ ਨਾਭਾ ਭਵਾਨੀਗੜ੍ਹ ਜਿਹੜੀ ਰੋਡ ਆ, ਉੱਥੇ ਪੈਂਦਾ ਬੋੜਾਂ ਕਲਾਂ। ਤੁਸੀਂ ਬੋਰਡ ਵੀ ਅਹ ਜਿਹੜਾ ਬੋਰਡ ਵੀ ਪੜ੍ਹ ਸਕਦੇ ਹੋ ਬੋੜਾਂ। ਤੇ ਅੱਜ ਮੈਂ ਤੁਹਾਨੂੰ ਕਰਾਉਂਗਾ ਗੁਰਦੁਆਰਾ ਬਾਉਲੀ ਸਾਹਿਬ ਜੀ ਦੇ ਦਰਸ਼ਨ। ਤੇ ਮੈਂ ਫਾਈਨਲੀ ਇੱਥੇ ਜਿਹੜਾ ਮੇਨ ਦੁਆਰ ਆ ਰਾਮਗੜ੍ਹ ਦਾ, ਉੱਥੇ ਪਹੁੰਚ ਚੁੱਕਿਆ। ਇਹ ਗੁਰਦੁਆਰਾ ਬਾਉਲੀ ਸਾਹਿਬ ਆ ਜੀ, ਇੱਧਰ ਤੁਸੀਂ ਦਰਸ਼ਨ ਕਰੋ। ਪਾਤਸ਼ਾਹੀ ਨੌਵੀਂ, ਰਾਮਗੜ੍ਹ ਬੌੜਾ ਕਲਾਂ, ਪਟਿਆਲਾ, ਜਿੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਥੜੇ ਤੇ ਬਹਿ ਕੇ ਜਿਹੜੀ ਹੱਦ ਸੀ ਬੌੜਾ ਕਲਾਂ ਤੇ ਰਾ- ਰਾਮਗੜ੍ਹ ਦੀ, ਉੱਥੇ ਜਿਹੜੀ ਤਪੱਸਿਆ ਕੀਤੀ ਸੀ। ਤੇ ਆਓ ਆਪਾਂ ਅੱਗੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਚੱਲਦੇ ਹਾਂ ਜੀ ਅੰਦਰ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੰਗਤ ਜੀ, ਸਭ ਠੀਕ ਠਾਕ ਹੋ? ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਚਾਹੀਦੀ ਹੈ। ਮੈਂ ਅੱਜ ਪਹੁੰਚਿਆ ਨਾਭਾ ਦੇ ਪਿੰਡ ਰਾਮਗੜ੍ਹ ਬੌੜਾਂ ਦੇ ਵਿੱਚ। ਉੱਥੇ ਇਤਿਹਾਸਕ ਸਥਾਨ ਆ ਸੰਗਤੋ, ਤੇ ਉਹਦੇ ਮੈਂ ਤੁਹਾਨੂੰ ਦਰਸ਼ਨ ਕਰਾਉਂਗਾ। ਤੇ ਆਓ ਤੁਹਾਨੂੰ ਮੈਂ ਉੱਥੇ ਦਰਸ਼ਨ ਕਰਾਉਣਾ। ਸੰਗਤ ਜੀ, ਫਾਈਨਲੀ ਮੈਂ ਗੁਰਦੁਆਰਾ ਸਾਹਿਬ ਦੇ ਅੱਗੇ ਆ ਚੁੱਕਿਆ। ਤੁਸੀਂ ਉੱਪਰ ਸਕਰੀਨ ਤੇ ਹੀ ਪੜ੍ਹ ਸਕਦੇ ਹੋ, ਗੁਰਦੁਆਰਾ ਬਾਉਲੀ ਸਾਹਿਬ, ਪਾਤਸ਼ਾਹੀ ਨੌਵੀਂ, ਰਾਮਗੜ੍ਹ ਬੌੜਾ ਕਲਾਂ। ਤੇ ਇਧਰ ਨਾਲ ਜਿਹੜੀ ਆ ਐਲ ਈ ਡੀ ਵੀ ਚੱਲਦੀ ਪਈ ਆ, ਉਹ ਤੁਸੀਂ ਦੇਖ ਸਕਦੇ ਹੋ। ਬਰ ਅਸਥਾਨ, ਤਪ ਅਸਥਾਨ, ਕਿੰਨਾ ਕੁਝ ਲਿਖਿਆ ਜੀ, ਬਹੁਤ ਕੁਝ ਹੈ। ਗੁਰਦੁਆਰਾ ਬਾਉਲੀ ਸਾਹਿਬ, ਪਾਤਸ਼ਾਹੀ ਨੌਵੀਂ, ਰਾਮਗੜ੍ਹ ਬੌੜਾ ਕਲਾਂ। ਤੇ ਆਓ ਆਪਾਂ ਸੰਗਤ ਜੀ ਅੱਗੇ ਅੰਦਰ ਚੱਲਦੇ ਆਂ। ਤੇ ਤੁਹਾਡੀ ਸਭ ਦੀ ਹਾਜ਼ਰੀ ਇੱਥੇ ਪ੍ਰਵਾਨ ਹੋ ਗਈ। ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਉਹਦੇ ਇੱਥੇ ਪ੍ਰਵਾਨ ਹੋ ਗਈ ਆ। ਤੇ ਮੇਰੇ ਵੀਡੀਓ ਨੂੰ ਦੇਖਦੇ ਰਹੋ ਤੇ ਨਾਲੇ ਵਾਹਿਗੁਰੂ ਵਾਹਿਗੁਰੂ ਲਿਖੋ ਜੀ। ਤੇ ਆਪਾਂ ਸਾਹਮਣੇ ਉੱਪਰ ਦਰਬਾਰ ਸਾਹਿਬ ਆ, ਤੇ ਆਪਾਂ ਪਹਿਲਾਂ ਦਰਬਾਰ ਸਾਹਿਬ ਜਾਣ ਤੋਂ ਪਹਿਲਾਂ ਇੱਥੇ ਦਾ ਇਤਿਹਾਸ ਜਿਹੜਾ ਉਹ ਆਪਾਂ ਪੜ੍ਹਾਂਗੇ ਤੇ ਤੁਹਾਨੂੰ ਦੱਸਾਂਗੇ। ਤੁਹਾਡੇ ਇੱਥੇ ਹਾਜ਼ਰੀ ਜਿਹੜੀ ਹੈ ਸੰਗਤ ਜੀ ਲੱਗ ਚੁੱਕੀ। ਆਓ ਆਪਾਂ ਅੱਗੇ ਪਹਿਲਾਂ ਚੱਲਦੇ ਹਾਂ ਤੇ ਨਾਲ ਤੁਹਾਨੂੰ ਜਿਹੜੇ ਇੱਥੇ ਦੇ ਬਾਉਲੀ ਸਾਹਿਬ ਆ, ਉਹਦੇ ਵੀ ਦਰਸ਼ਨ ਕਰਾਵਾਂਗਾ ਜੀ। ਸੰਗਤ ਜੀ, ਆਪਾਂ ਦਰਬਾਰ ਸਾਹਿਬ ਜਿਹੜਾ ਉੱਪਰ ਹੈਗਾ ਤੇ ਆਪਾਂ ਜਾ ਰਹੇ ਹਾਂ। ਸੰਗਤ ਜੀ, ਆਓ ਮੇਰੇ ਨਾਲ ਜੁੜੋ ਤੇ ਸਾਰੇ ਆਪਾਂ ਜਗਤ ਦਾ ਭਲਾ ਮੰਗੀਏ ਜੀ। ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ ਤੇ ਉਹ ਪਹਿਲਾਂ ਦਰਸ਼ਨ ਕਰਨ। ਸਾਹਮਣੇ ਨਿਸ਼ਾਨ ਸਾਹਿਬ ਗੁਰੂ ਦੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਨੌਵੀਂ ਜੀ ਦੇ ਇਸ ਅਸਥਾਨ ਤੇ ਝੂਲ ਰਹੇ ਨੇ। ਪਹਿਲਾਂ ਸਭ ਤੋਂ ਪਹਿਲਾਂ ਦਰਸ਼ਨ ਕਰੋ ਸੰਗਤ ਜੀ, ਤੇ ਤੁਹਾਡੀ ਜਿਹੜੀ ਹਾਜ਼ਰੀ ਇੱਥੇ ਪ੍ਰਵਾਨ ਹੋ ਗਈ ਹੈ। ਧੰਨ ਧੰਨ। ਆਪਾਂ ਅੰਦਰ ਚੱਲਾਂਗੇ ਤੇ ਇਹ ਇੱਥੇ ਦੇ ਜਿਹੜੇ ਆ ਗੁਰਦੁਆਰਾ ਬਾਉਲੀ ਸਾਹਿਬ ਪਾਤਸ਼ਾਹੀ ਨੌਵੀਂ ਜੀ ਦੇ ਜਿਹੜੇ ਪੰਚਮੀ ਆਉਂਦੀ ਹੈ, ਜਿਵੇਂ ਸੰਗਰਾਂਦ ਹੁੰਦਾ, ਦਿਨ ਤਿੱਥਾਂ ਤਿਉਹਾਰ, ਗੁਰਪੁਰਬ, ਇਤਿਹਾਸਕ ਦਿਹਾੜੇ, ਉਹ ਤੁਸੀਂ ਦੇਖ ਸਕਦੇ ਹੋ। ਸਾਹਮਣੇ ਇਹ ਤਪ ਅਸਥਾਨ ਜਿਹੜਾ ਹੈਗਾ। ਆਓ ਆਪਾਂ ਅੰਦਰ ਚੱਲਦੇ ਹਾਂ, ਗੁਰਦੁਆਰਾ ਬਾਉਲੀ ਸਾਹਿਬ ਦੇ ਮੱਥਾ ਟੇਕਾਂਗੇ। ਸੰਗਤ ਜੀ, ਆਓ ਆਪਾਂ ਵਾਹਿਗੁਰੂ ਦੇ ਚਰਨਾਂ 'ਚ ਨਤਮਸਤਕ ਹੋਈਏ, ਸਾਰੇ ਜਗਤ ਦਾ ਭਲਾ ਮੰਗੀਏ ਜੀ। ਤੇ ਆਓ ਆਪਾਂ ਫਾਈਨਲੀ ਗੁਰੂ ਘਰ 'ਚ ਆ ਗਏ ਹਾਂ। ਤੁਸੀਂ ਵੀ ਆਪਣੀ ਇੱਥੇ ਹਾਜ਼ਰੀ ਜਿਹੜੀ ਆ ਉਹ ਲੱਗ ਚੁੱਕੀ ਹੈ ਤੁਹਾਡੀ ਹਾਜ਼ਰੀ। ਆਓ ਆਪਾਂ ਅੱਗੇ ਦਰਸ਼ਨ ਕਰਦੇ ਹਾਂ। ਬਹੁਤ ਸੋਹਣਾ ਜਿਹੜਾ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਹੁਤ ਸੋਹਣੇ ਅੰਦਰ ਆਹ ਦੇਖੋ ਗੋਲ ਡਾਟਾਂ ਵਾਲੇ, ਤੇ ਸਾਹਮਣੇ ਬਹੁਤ ਸੁੰਦਰ ਅੰਦਰੋਂ ਏਸੀ ਲੱਗੇ ਹੋਏ ਨੇ ਜੀ। ਤੇ ਤੁਸੀਂ ਦੇਖ ਸਕਦੇ ਹੋ ਸਿੰਘ ਸਾਹਿਬ ਬੈਠੇ ਆ ਪ੍ਰਸ਼ਾਦ ਦੀ ਡਿਊਟੀ ਤੇ। ਵਾਹਿ ਖਾਲਸਾ, ਵਾਹਿ ਫਤਿਹ ਜੀ। ਤੇ ਆਓ ਆਪਾਂ ਪਹਿਲਾਂ ਨਤਮਸਤਕ ਹੁੰਦੇ ਆ ਜੀ। ਤੇ ਸੰਗਤ ਜੀ, ਤੁਹਾਡੀ ਹਾਜ਼ਰੀ ਲੱਗ ਚੁੱਕੀ ਹੈ ਵਾਹਿਗੁਰੂ ਦੇ ਚਰਨਾਂ 'ਚ। ਤੁਹਾਡੇ ਜਿਹੜਾ ਜੋ ਵੀ ਕੋਈ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਤੁਹਾਡੇ ਕੰਮ ਕਾਜ ਦਿਨ ਦੁੱਗਣੀ ਰਾਤ ਚੌਗਣੀ ਹੋਵੇ ਜੀ, ਦੁੱਖ ਦਲਿੱਦਰਾਂ ਦਾ ਨਾਸ਼ ਹੋਵੇ ਤੇ ਚੜ੍ਹਦੀ ਕਲਾ 'ਚ ਰਹੋ ਜੀ। ਤੇ ਬਹੁਤ ਸੋਹਣਾ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ, ਦਰਸ਼ਨ ਤੁਸੀਂ ਕਰੀ ਚੱਲੋ ਜੀ। ਤੁਹਾਨੂੰ ਹਜੇ ਮੈਂ ਬਾਉਲੀ ਸਾਹਿਬ ਵੀ ਦਿਖਾਵਾਂਗਾ, ਨਾਲ ਹੀ ਇੱਥੇ ਦੇ ਇਤਿਹਾਸ ਤੋਂ ਇੱਥੇ ਦੇ ਜਿਹੜੇ ਹੈੱਡ ਗ੍ਰੰਥੀ ਸਾਹਿਬ ਆ, ਉਹਨਾਂ ਤੋਂ ਆਪਾਂ ਉਹਨਾਂ ਨਾਲ ਵੀ ਆਪਾਂ ਮੁਲਾਕਾਤ ਕਰਾਂਗੇ। ਤੇ ਬਿਲਕੁਲ ਮੈਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਖੜ੍ਹਾ ਜੀ। ਵਾਹਿਗੁਰੂ ਵਾਹਿਗੁਰੂ ਸਭ ਦਾ ਭਲਾ ਕਰਿਓ ਜੀ, ਜਗਤ ਦਾ, ਸੰਗਤ ਜੀ ਦਾ ਭਲਾ ਕਰਿਓ, ਜਿਹੜੇ ਜੋ ਵੀ ਇਸ ਅਸਥਾਨ ਨੂੰ ਇਸ ਮੇਰੀ ਵੀਡੀਓ ਰਾਹੀਂ ਦੇਖ ਰਿਹਾ, ਸਭ ਦਾ ਭਲਾ ਕਰਨਾ ਜੀ। ਇਹ ਨਗਾਰਾ ਸਾਹਿਬ ਉਦੋਂ ਵਜਾਇਆ ਜਾਂਦਾ ਜੀ ਜਦੋਂ ਅਰਦਾਸ ਹੋਵੇ, ਉਸ ਵੇਲੇ ਇਸ ਨੂੰ ਜਿਹੜਾ ਹੈ ਨਗਾਰਚੀ ਵਜਾਉਂਦੇ ਨੇ। ਆਓ ਫਾਈਨਲੀ ਆਪਾਂ ਬਾਹਰ ਚੱਲਦੇ ਹਾਂ। ਤੇ ਬਹੁਤ ਸੋਹਣਾ ਸੰਗਤ ਜੀ ਦੇਖੋ, ਇੰਨਾ ਸੋਹਣਾ ਗੁਰਦੁਆਰਾ ਸਾਹਿਬ, ਪੱਥਰ ਹੀ ਪੱਥਰ ਜਿਹੜਾ ਲੱਗਿਆ ਹੋਇਆ। ਤੇ ਫਾਈਨਲੀ ਆਪਾਂ ਬਾਹਰ ਚੱਲਦੇ ਹਾਂ। ਤੇ ਨਾਲ ਮੈਨੂੰ ਇਹ ਗੁਰੂ ਸੰਗਤ ਜੀ ਜਿਹੜੇ ਸੇਵਾਦਾਰ ਸਾਹਿਬ, ਕੀ ਸ਼ੁਭ ਨਾਮ ਜੀ ਆਪਣਾ?
ਮੇਰਾ ਨਾਮ ਗੋਬਿੰਦ ਸਿੰਘ ਜੀ।
ਵਾਹ ਜੀ ਵਾਹ, ਨਾਂ ਹੀ ਬੜਾ ਪਿਆਰਾ ਜੀ, ਗੋਬਿੰਦ ਦੇ ਲਾਲ ਹੈ ਜੀ। ਤੇ ਇਹ ਮੈਨੂੰ ਗਾਈਡ ਕਰ ਰਹੇ ਨੇ ਵੀ ਆ ਇੱਥੇ ਇੱਥੇ। ਆਓ ਆਪਾਂ ਇਹਨਾਂ ਨਾਲ ਬਾਹਰ ਚੱਲਦੇ ਹਾਂ। ਫਾਈਨਲੀ ਆਪਾਂ ਜਿਹੜਾ ਮੱਥਾ ਟੇਕ ਕੇ ਗੁਰੂ ਘਰ ਚੋਂ ਆ ਗਏ ਹਾਂ। ਦੇਖੋ ਅੰਬਾਂ ਦੇ ਬੂਟੇ ਵੀ ਇੱਥੇ ਲੱਗੇ ਆ, ਕਾਰ ਸੇਵਾਵਾਂ ਜਿਹੜੀਆਂ ਇੱਥੇ ਚੱਲ ਰਹੀਆਂ ਤੁਸੀਂ ਦੇਖ ਸਕਦੇ ਹੋ। ਸੰਗਤ ਜੀ, ਤੁਸੀਂ ਵੀ ਇੱਥੇ ਆਉਣਾ। ਇਹ ਹੈ ਨਾਭਾ ਤੋਂ ਭਵਾਨੀਗੜ੍ਹ ਰੋਡ ਤੋਂ, ਨਾਭਾ ਤੋਂ ਸਿਰਫ ਤਿੰਨ ਕਿਲੋਮੀਟਰ ਹੈਗਾ ਜੀ ਇਹ ਅਸਥਾਨ। ਤੁਸੀਂ ਵੀ ਇੱਥੇ ਆਉਣਾ ਤੇ ਜੇ ਕਿਸੇ ਨੇ ਯੋਗਦਾਨ ਪਾਉਣਾ ਹੋਵੇ ਕਾਰ ਸੇਵਾ 'ਚ, ਉਹ ਵੀ ਤੁਸੀਂ ਪਾ ਸਕਦੇ ਹੋ, ਕਿਉਂਕਿ ਇੱਥੇ ਅਨੇਕਾਂ ਪ੍ਰਕਾਰ ਦੀਆਂ ਜਿਹੜੀਆਂ ਕਾਰ ਸੇਵਾਵਾਂ ਚੱਲ ਰਹੀਆਂ ਨੇ।
ਤੇ ਤੁਸੀਂ ਦਰਸ਼ਨ ਵੀ ਕਰ ਸਕਦੇ ਹੋ। ਤੁਸੀਂ ਇੱਥੇ ਦਰਸ਼ਨ ਜ਼ਰੂਰ ਕਰਨਾ। ਚਲੋ ਦਰਸ਼ਨ ਤਾਂ ਕਰਕੇ ਜਾਇਓ ਸੰਗਤ ਜੀ, ਬਹੁਤ ਜ਼ਰੂਰੀ ਆ ਗੁਰੂ ਘਰ ਦੇ। ਤੁਹਾਨੂੰ ਮੈਂ ਦਰਸ਼ਨ ਕਰਾਤੇ। ਸਾਹਮਣੇ ਜਿਹੜੀ ਸਕਰੀਨ ਤੇ ਚੱਲ ਰਿਹਾ, ਸਤਿਗੁਰੂ ਕੀ ਪਿਆਰਿਓ ਗਾਵੋ ਸੱਚੀ ਬਾਣੀ, ਤਪ ਸਥਾਨ ਗੁਰਦੁਆਰਾ ਬਾਉਲੀ ਸਾਹਿਬ, ਪਾਤਸ਼ਾਹੀ ਨੌਵੀਂ, ਰਾਮਗੜ੍ਹ ਬੌੜਾਂ ਕਲਾਂ, ਜ਼ਿਲ੍ਹਾ ਪਟਿਆਲਾ, ਤਹਿਸੀਲ ਜਿਹੜੀ ਨਾਭਾ ਜੀ। ਕਿਸੇ ਵੇਲੇ ਇਹ ਸਿੱਖ ਰਿਆਸਤ ਹੁੰਦੀ ਸੀ। ਆਵੋ ਸਿੱਖ ਸਤ ਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ, ਇਸ ਤਰ੍ਹਾਂ ਜਿਹੜੀ ਇੱਥੇ ਜਿਹੜੀ ਗੁਰਬਾਣੀ ਦੀ ਤੁਕ ਲਿਖੀ ਹੋਈ ਹੈ ਜੀ। ਆਓ ਆਪਾਂ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਮੈਂ ਹੁਣ ਸਾਹਮਣੇ ਬਾਉਲੀ ਸਾਹਿਬ, ਇੱਥੇ ਸਾਹਮਣੇ ਬਾਉਲੀ ਸਾਹਿਬ ਆ ਜੀ, ਤੁਹਾਨੂੰ ਮੈਂ ਦਰਸ਼ਨ ਕਰਾਵਾਂਗਾ। ਆਓ ਚੱਲਦੇ ਹਾਂ ਆਪਾਂ। ਤੇ ਨਾਲ ਹੀ ਜਿਹੜਾ ਇਹ ਲੋਕਲ ਕਮੇਟੀ ਦੇ ਅੰਡਰ ਆ ਤੇ ਉਹ ਦਫ਼ਤਰ ਵੀ ਇਹਨਾਂ ਦਾ ਬਣਿਆ। ਤੇ ਤੁਹਾਨੂੰ ਪਹਿਲਾਂ ਇਤਿਹਾਸਕ ਜਿਹੜੀ ਬਾਉਲੀ ਸਾਹਿਬ ਆ ਗੁਰੂ ਸਾਹਿਬ ਦੀ, ਇਹ ਤੁਹਾਨੂੰ ਦਰਸ਼ਨ ਕਰਾਉਂਗਾ। ਫਾਈਨਲੀ ਆਪਾਂ ਅੰਦਰ ਚੱਲਦੇ ਹਾਂ ਜੀ ਬਾਉਲੀ ਸਾਹਿਬ ਦੇ। ਸਿੰਘ ਸਾਹਿਬ ਮੇਰੇ ਨਾਲ ਨੇ, ਸਰਦਾਰ ਗੋਬਿੰਦ ਸਿੰਘ ਜੀ, ਇਹ ਮੈਨੂੰ ਮਾੜਾ ਜਿਹਾ ਗਾਈਡ ਵੀ ਕਰਨਗੇ। ਉਹ ਦੇਖੋ ਸੰਗਤ ਜੀ, ਥੱਲੇ ਤੱਕ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਪੌੜੀਆਂ ਨੇ। ਉਹ ਦੇਖੋ, ਉਹ ਵੇਖੋ, ਮੈਂ ਜ਼ੂਮ ਕਰਕੇ ਦਿਖਾ ਦਿੰਦਾ ਜੀ। ਆਪ ਆਓ ਥੱਲੇ ਚੱਲਣਾ ਜੀ, ਤੁਹਾਨੂੰ ਬਾਉਲੀ ਸਾਹਿਬ ਦੇ ਦਰਸ਼ਨ ਕਰਾਵਾਂਗਾ। ਸੰਗਤ ਜੀ ਮੇਰੇ ਨਾਲ ਜੁੜੇ ਰਹੋ, ਮੇਰੀ ਵੀਡੀਓ ਨੂੰ ਦੇਖਦੇ ਰਹੋ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ। ਤੇ ਆਓ ਵਾਹਿਗੁਰੂ ਦੇ ਚਰਨਾਂ 'ਚ ਚੱਲੀਏ ਤੇ ਸਾਰੇ ਜਗਤ ਦਾ ਆਪਾਂ ਭਲਾ ਮੰਗੀਏ ਜੀ। ਆਪਾਂ ਥੱਲੇ ਜਾ ਰਹੇ ਹਾਂ ਸੰਗਤ ਜੀ, ਆਪਾਂ ਥੱਲੇ ਜਾ ਰਹੇ ਹਾਂ। ਇੱਥੇ ਰੁਮਾਲਾ ਸਾਹਿਬ ਪਏ ਨੇ, ਜਾਣੀ ਕਿ ਸਟੋਰ ਟਾਈਪ ਇਹਨੂੰ ਜਿਹੜਾ ਯੂਜ਼ ਕੀਤਾ ਜਾਂਦਾ। ਹਜੇ ਆਪਾਂ ਹੋਰ ਥੱਲੇ ਜਾਣਾ ਜੀ ਬਾਉਲੀ ਸਾਹਿਬ। ਤਕਰੀਬਨ ਜਿਹੜੀਆਂ ਇਹਦੀਆਂ ਪੰਤਾਲੀ ਪੰਜਾਹ ਪੌੜੀਆਂ ਨੇ ਤੇ ਆਪਾਂ ਬਿਲਕੁਲ ਥੱਲੇ ਜਾ ਰਹੇ ਹਾਂ ਜੀ ਬਾਉਲੀ ਸਾਹਿਬ। ਫਾਈਨਲੀ ਆਪਾਂ ਬਾਉਲੀ ਸਾਹਿਬ ਦੇ ਕੋਲ ਆ ਗਏ ਹਾਂ। ਸੰਗਤ ਜੀ ਆਪਦੀ ਹਾਜ਼ਰੀ ਲਵਾਓ ਤੇ ਗੁਰੂ ਚਰਨਾਂ 'ਚ ਮੈਂ ਬੇਨਤੀ ਕਰੂੰਗਾ ਤੁਹਾਡੀ ਸਭ ਦੀ ਹਾਜ਼ਰੀ ਇੱਥੇ ਸਫਲਾ ਹੋਵੇ। ਇਹ ਬਾਉਲੀ ਸਾਹਿਬ ਹੈ ਜੀ ਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਸੰਗਤ ਜੀ। ਤੇ ਮੈਂ ਲਾਈਟ ਵੀ ਜਗਾ ਦਿੱਤੀ ਆ ਤੇ ਇਹ ਕਾਫੀ ਥੱਲੇ ਜਾ ਕੇ ਆ। ਉਹ ਸਾਹਮਣੇ ਨਾਲ ਇਤਿਹਾਸਕ ਖੂਹ ਆ ਜੀ ਉਹ, ਤੇ ਦਰਸ਼ਨ ਕਰੋ ਸੰਗਤ ਜੀ। ਮੈਂ ਜ਼ੂਮ ਕਰਕੇ ਦਿਖਾਉਂਦਾ ਪਰਾਂ ਜਿਹੜਾ ਇਤਿਹਾਸਕ ਖੂਹ ਆ ਤੇ ਇਹ ਬਾਉਲੀ ਸਾਹਿਬ ਆ ਜੀ। ਵਾਹਿਗੁਰੂ ਵਾਹਿਗੁਰੂ। ਜੋ ਵੀ ਸੰਗਤ ਮੇਰੀ ਵੀਡੀਓ ਨੂੰ ਦੇਖ ਰਹੀ ਆ, ਉਹਨਾਂ ਦੇ ਕੰਮਾਂ ਕਾਰਾਂ 'ਚ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ। ਆਓ ਇਸ ਤੋਂ ਬਾਅਦ ਆਪਾਂ ਬਾਹਰ ਉੱਪਰ ਚੱਲਦੇ ਹਾਂ ਜੀ। ਤੇ ਸੰਗਤ ਜੀ ਤੁਸੀਂ ਦਰਸ਼ਨ ਕੀਤੇ ਬਾਉਲੀ ਸਾਹਿਬ ਦੇ, ਪਰਮਾਤਮਾ ਤੁਹਾਨੂੰ ਇੱਦਾਂ ਹੀ ਦਰਸ਼ਨ ਕਰਾਉਂਦਾ ਰਹੇ ਤੇ ਪਰਮਾਤਮਾ ਮੈਨੂੰ ਵਾਹਿਗੁਰੂ ਇੱਦਾਂ ਹੀ ਤੋਰੀ ਰੱਖੇ ਕਿ ਮੈਂ ਤੁਹਾਨੂੰ ਜਿਹੜੇ ਆ ਦਰਸ਼ਨ ਇਹ ਗੁਰੂ ਘਰਾਂ ਦੇ ਕਰਾਉਂਦਾ ਰਹਾਂ। ਆਓ ਉੱਪਰ ਜਾ ਰਹੇ ਹਾਂ ਜੀ। ਸੰਗਤ ਜੀ ਮੇਰੇ ਨਾਲ ਇੱਥੇ ਮੁੱਖ ਸੇਵਾਦਾਰ ਨੇ ਸਰਦਾਰ ਕਰਨੈਲ ਸਿੰਘ ਜੀ। ਲਓ ਆਪਾਂ ਉਹਨਾਂ ਨੂੰ ਇੱਥੋਂ ਦੇ ਇਤਿਹਾਸ ਬਾਰੇ ਆਪਾਂ ਉਹਨਾਂ ਤੋਂ ਜਾਣੂ ਹੋਵਾਂਗੇ। ਆਓ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਇਹ ਦੁਬਾਰਾ।
ਹਾਂਜੀ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਸਾਧ ਸੰਗਤ ਜੀ, ਜੋ ਕਿ ਸਾਡੇ ਵੀਰ, ਵੱਡੇ ਭਰਾ, ਬਜ਼ੁਰਗ ਆਪਣੇ ਇਸ ਨਗਰ ਵਿੱਚ ਪੱਤਰਕਾਰ ਪਹੁੰਚੇ ਨੇ, ਜੋ ਗੁਰੂ ਤੇਗ ਬਹਾਦਰ ਮਹਾਰਾਜ ਦੀ ਸੋਭਾ ਵਧਾਉਣ ਵਾਸਤੇ ਇਲਾਕੇ ਦੇ ਵਿੱਚ ਪਤਾ ਲੱਗੇ। ਨੌਵੇਂ ਪਾਤਸ਼ਾਹ ਥੂਈ ਨਗਰ ਤੋਂ ਚੱਲ ਕਰ ਰਾਮਗੜ੍ਹ ਬੌੜਾਂ ਮਹਾਰਾਜ ਪਹੁੰਚੇ। ਸੋਲਾਂ ਸੌ ਸਤਾਰਾਂ ਸੌ ਬਾਈ ਦੇ ਵਿੱਚ ਮਹਾਰਾਜ ਸੋਲਾਂ ਕੱਤੇ ਨੂੰ ਇਸ ਨਗਰ ਦੇ ਵਿੱਚ ਪਹੁੰਚੇ ਤੇ ਮਹਾਰਾਜ ਦੇ ਨਾਲ ਕੁਝ ਸਿੰਘ ਸਨ ਗੁਰੂ ਦੇ ਪਿਆਰੇ। ਜਿਸ ਨੌਵੇਂ ਪਾਤਸ਼ਾਹ ਨੇ ਇਸ ਸਥਾਨ ਤੇ ਸਾਂਝੀ ਜਗ੍ਹਾ ਤੇ ਬੈਠ ਕਰ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ।
ਉਹ ਸੁਹਾਵਾ।
ਮਹਾਰਾਜ ਇਸ ਸਥਾਨ ਤੇ ਇੱਕ ਦਿਨ ਇੱਕ ਰਾਤ ਗੁਰੂ ਦੇ ਪਿਆਰਿਆਂ ਨਾਲ ਬੈਠ ਕਰ ਇਸ ਸਥਾਨ ਨੂੰ ਭਾਗ ਲਾਇਆ ਤੇ ਭਾਗ ਲਾ ਕੇ ਮਹਾਰਾਜ ਨੇ ਇਸ ਸਥਾਨ ਨੂੰ ਵਰ ਬਖਸ਼ਿਸ਼ ਕੀਤਾ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਜਿਹੜਾ ਵੀ ਇਨਸਾਨ ਗੁਰੂ ਦੀ ਭੇਜੀ ਹੋਈ ਆਤਮਾ ਇਸ ਸਥਾਨ ਤੇ ਆਕਰ ਸ਼ਰਧਾ ਦੇ ਨਾਲ ਅਰਦਾਸ ਕਰਦਾ ਹੈ, ਮਹਾਰਾਜ ਉਸ ਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਦੇ ਨੇ। ਇਸ ਸਥਾਨ ਨੂੰ ਵਰ ਹੈ। ਤੇ ਮੈਂ ਇੱਕ ਹੋਰ ਬੇਨਤੀ ਕਰਾਂ ਇਹ ਸਾਰੇ ਇਲਾਕਾ ਨਿਵਾਸੀ ਸੰਗਤਾਂ ਨੂੰ, ਬੜੇ ਇਤਿਹਾਸਕਾਰ ਜਿੰਨੇ ਕੁ ਪੜ੍ਹੇ ਨੇ, ਇਤਿਹਾਸ ਪੜ੍ਹਿਆ ਹੈ, ਸਾਰਾ ਇੱਕ ਇਤਿਹਾਸ ਦੇ ਵਿੱਚ ਇੱਕ ਸਥਾਨ ਹੈ, ਇਹ ਪਟਿਆਲਾ ਜ਼ਿਲ੍ਹੇ ਦਾ ਨਾਭਾ ਕਸਬੇ ਦਾ ਕਹਿ ਲਓ। ਇਸ ਅਸਥਾਨ ਤੇ ਮਹਾਰਾਜ ਨੇ ਸਾਂਝੀ ਜਗ੍ਹਾ ਤੇ ਬਹਿ ਕੇ ਤਪ ਕੀਤਾ ਹੈ। ਰਾਮਗੜ੍ਹ ਤੇ ਬੌੜਾਂ ਦੀ ਨਗਰ ਦੇ ਸਾਂਝੀ ਜਗ੍ਹਾ ਤੇ ਬਹਿ ਕੇ, ਹੱਦ ਤੇ ਬਹਿ ਕੇ ਨੌਵੇਂ ਪਾਤਸ਼ਾਹ ਤੇਗ ਦੇ ਧਣੀ, ਜਿਨ੍ਹਾਂ ਨੂੰ ਆਪਾਂ ਅਰਦਾਸ ਦੇ ਵਿੱਚ ਵੀ ਕਹਿੰਦੇ ਆ, ਤੇਗ ਬਹਾਦਰ ਸਿਮਰੀਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ।
ਧਾਏ।
ਇਸ ਅਸਥਾਨ ਤੇ ਮਹਾਰਾਜ ਨੇ ਆਕਰ ਇਸ ਇਲਾਕੇ ਨੂੰ ਸਾਰਿਆਂ ਨੂੰ ਵਰ ਬਖਸ਼ਿਸ਼ ਕੀਤਾ ਵੀ ਜਿਹੜਾ ਵੀ ਸ਼ਰਧਾ ਤੇ ਭਾਵਨਾ ਕਰਕੇ ਅਰਦਾਸ ਕਰੇਗਾ, ਮਹਾਰਾਜ ਉਸ ਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਨਗੇ। ਆਪਣੇ ਰਾਜੇ ਨਾਭੇ ਦੇ ਰਾਜੇ ਹੋਏ ਨੇ ਸ਼ਿਵਦੇਵ ਕੌਰ, ਜਿਨ੍ਹਾਂ ਦੇ ਘਰ ਪੁੱਤਰ ਦੀ ਦਾਤ ਨਹੀਂ ਸੀ ਪਿਆਰਿਓ, ਉਹਨਾਂ ਨੇ ਅਰਦਾਸ ਕੀਤੀ ਮਹਾਰਾਜ ਅੱਗੇ ਆ ਕੇ, ਮਹਾਰਾਜ ਸਾਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕਰੋ। ਤੇ ਮਹਾਰਾਜ ਨੇ ਉਹਨਾਂ ਦੀ ਝੋਲੀ ਸਰੱਖਣੀ ਕੀਤੀ ਤੇ ਉਹਨਾਂ ਨੇ ਉੱਨੀ ਸੌ ਛੱਬੀ ਦੇ ਵਿੱਚ ਇਹ ਬਾਉਲੀ ਸਾਹਿਬ ਸੇਵਾ ਕੀਤੀ। ਤੇ ਜਿਸ ਬਾਉਲੀ ਸਾਹਿਬ ਦੀਆਂ ਸੰਤਾਲੀ ਪੌੜੀਆਂ ਨੇ, ਜੋ ਵੀ ਸ਼ਰਧਾ ਕਰਕੇ ਬਾਉਲੀ ਸਾਹਿਬ ਦੇ ਵਿੱਚ ਜਲ ਛਕਦਾ ਹੈ ਜਾਂ ਆਪਣੇ ਮਸਤਕ ਲਾਉਂਦਾ ਹੈ ਜਾਂ ਘਰਾਂ ਦੇ ਵਿੱਚ ਬੱਚਿਆਂ ਨੂੰ ਪਿਆਉਂਦਾ ਹੈ, ਤੇ ਪਿਆਰਿਓ ਮਤ ਖੋਟੀ ਸਵਰ ਕੇ ਮਹਾਰਾਜ ਸੰਗਤ ਦੇ ਵਿੱਚ ਤਬਦੀਲ ਕਰ ਦਿੰਦੇ ਨੇ, ਜੋ ਸ਼ਰਧਾ ਕਰਕੇ ਤੇ ਅਰਦਾਸ ਕਰਦਾ ਹੈ। ਹਰ ਮਹੀਨਾਵਾਰੀ ਪੰਚਮੀ ਦਾ ਦਿਹਾੜਾ ਮਨਾਇਆ ਜਾਂਦਾ ਹੈ। ਇਸ ਵਾਰ ਗਿਆਰਾਂ ਤਰੀਕ ਪੰਚਮੀ ਹੈ। ਸਿੰਘ ਸਾਹਿਬ ਹੈੱਡ ਗ੍ਰੰਥੀ ਗਿਆਨੀ ਜਗਤਾਰ ਸਿੰਘ ਜੀ ਐਤਕਾਂ ਪੰਚਮੀ ਵਾਲੇ ਦਿਨ ਇਸ ਸਥਾਨ ਤੇ ਪਹੁੰਚ ਰਹੇ ਨੇ। ਨੌ ਤੋਂ ਗਿਆਰਾਂ ਦੋ ਘੰਟੇ ਕਥਾ ਕਰਨਗੇ। ਸਾਰੇ ਇਲਾਕੇ ਨੂੰ ਵੀ ਬੇਨਤੀ ਵੀ ਇੱਥੇ ਪਹੁੰਚ ਕਰ ਗੁਰੂ ਦਾ ਜਸ ਸਰਵਣ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇਹ ਸਨ ਮੁੱਖ ਗ੍ਰੰਥੀ ਸਾਹਿਬ ਗੁਰਦੁਆਰਾ ਬਾਉਲੀ ਸਾਹਿਬ ਦੇ ਪਾਤਸ਼ਾਹੀ ਨੌਵੀਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਅਸਥਾਨ ਦੇ। ਇਹਨਾਂ ਨੇ ਬੜਾ ਸੋਹਣਾ ਜਿਹੜਾ ਇਤਿਹਾਸ ਦੱਸਿਆ ਤੇ ਬਹੁਤ ਇਹਨਾਂ ਦਾ ਧੰਨਵਾਦ ਆ ਜੀ। ਸੰਗਤ ਜੀ, ਇਤਿਹਾਸ ਤੋਂ ਬਾਅਦ ਤੁਸੀਂ ਇੱਥੇ ਦੀ ਧੰਨ ਧੰਨ ਜਿਹੜੀ ਜੋਤ ਸਾਹਿਬ ਆ ਉਹਦੇ ਦਰਸ਼ਨ ਕਰੋ ਤੇ ਇਤਿਹਾਸ ਇੱਥੇ ਦੇ ਜਿਹੜੇ ਮੁੱਖ ਸੇਵਾਦਾਰ ਨੇ ਗੁਰਦੁਆਰਾ ਸਾਹਿਬ ਬਾਉਲੀ ਸਾਹਿਬ ਦੇ, ਉਹਨਾਂ ਨੇ ਤੁਹਾਨੂੰ ਹੁਣੇ ਜਿਹੜਾ ਇਤਿਹਾਸ ਸੁਣਾਇਆ ਬੜਾ ਸੋਹਣਾ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਥੇ ਜਿਹੜੀ ਮੇਨ ਚੀਜ਼ ਆ ਉਹ ਤੁਹਾਨੂੰ ਮੈਂ ਇੱਥੇ ਦਿਖਾਵਾਂਗਾ ਤੇ ਉਹ ਹੈ ਇਹ ਕਿ ਇੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਆਏ ਸੀ। ਇਹ ਜਿਹੜੀ ਆ ਰਾਮਗੜ੍ਹ, ਰਾਮਗੜ੍ਹ ਆ ਜੀ ਪਿੰਡ?
ਹਾਂਜੀ ਜੀ, ਰਾਮਗੜ੍ਹ ਤੋਂ ਬੋੜਾਂ।
ਰਾਮਗੜ੍ਹ, ਮਾਫ ਕਰਨਾ, ਰਾਮਗੜ੍ਹ ਤੇ ਬੌੜਾਂ, ਇਹ ਉਹਦੀ ਹੱਦ ਦੇ ਉੱਤੇ ਬਹਿ ਕੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਥੇ ਜਿਹੜੀ ਉਹ ਤਪੱਸਿਆ ਕੀਤੀ ਸੀ। ਇਹ ਤੁਸੀਂ ਦਰਸ਼ਨ ਕਰੋ ਜੀ। ਤੇ ਅੰਦਰ ਇਹ ਇਹ ਉਹ ਕਮਰਾ ਜਿੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤਪੱਸਿਆ ਕੀਤੀ ਸੀ। ਮੈਂ ਅੱਗੇ ਨੇੜੇ ਤੋਂ ਵੀ ਦਿਖਾ ਦਿੰਦਾ ਜੀ। ਤੇ ਇਹ ਜਿਹੜੀ ਆਹ ਸਾਹਮਣੇ ਦੇਖ ਰਹੇ, ਇਹ ਅੱਧਾ ਜਿਹੜਾ ਪੋਰਸ਼ਨ ਆ ਇਹ ਰਾਮਗੜ੍ਹ ਇੱਧਰ ਆ ਜੀ, ਬੌੜਾਂ ਕਲਾਂ ਇੱਧਰ ਆ। ਗੱਭੇ ਹੱਦ ਤੇ ਬਹਿ ਕੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜੀ ਤਪੱਸਿਆ ਕੀਤੀ। ਬਹੁਤ ਸੋਹਣਾ ਇਹ ਅਸਥਾਨ ਬਣਿਆ ਹੋਇਆ ਜੀ ਤੇ ਉੱਪਰ ਚੰਦੋਆ ਸਾਹਿਬ ਵੀ ਲੱਗੇ ਹੋਏ ਆ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਰੂਪ ਵੀ ਹੈ। ਆਓ ਆਪਾਂ ਸੰਗਤ ਜੀ, ਤੁਹਾਡੀ ਇੱਥੇ ਹਾਜ਼ਰੀ ਲੱਗ ਚੁੱਕੀ ਆ ਤੇ ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ ਹੈਗਾ ਉਹਦੇ ਕੰਮਾਂ ਕਾਰਾਂ 'ਚ ਦਿਨ ਦੁੱਗਣੀ ਰਾਤ ਚੌਗਣੀ ਹੋਵੇ। ਇਹਦੇ ਨਾਲ ਹੀ ਚਲੋ ਥੜਾ ਸਾਹਿਬ ਦੇ ਤੁਸੀਂ ਸਾਰਿਆਂ ਨੇ ਦਰਸ਼ਨ ਕੀਤੇ, ਇਹਦੇ ਨਾਲ ਆਪਾਂ ਅੱਗੇ ਚੱਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਮੇਰੀ ਬੇਨਤੀ ਹੈ ਆਪ ਸਭ ਨੂੰ ਵੀ ਤੁਸੀਂ ਇੱਥੇ ਦਰਸ਼ਨ ਜ਼ਰੂਰ ਕਰਨਾ ਤੇ ਇੱਥੇ ਥੜਾ ਸਾਹਿਬ ਵੀ ਹੈ, ਸਾਹਮਣੇ ਸੁੰਦਰ ਬਾਉਲੀ ਸਾਹਿਬ ਨੇ ਜਿਹਦੀਆਂ ਤਕਰੀਬਨ ਸੰਤਾਲੀ ਪੌੜੀਆਂ ਨੇ, ਉਹ ਵੀ ਤੁਸੀਂ ਇੱਥੇ ਦਰਸ਼ਨ ਕਰਨਾ ਜੀ। ਇਤਿਹਾਸਕ ਗੁਰਦੁਆਰਾ ਸਾਹਿਬ ਆ ਜੀ। ਤੇ ਇਹ ਜਿਹੜਾ ਰਾਮਗੜ੍ਹ ਔਰ ਬੌੜਾਂ ਕਲਾਂ ਦੀ ਜਿਹੜੀ ਹੱਦ ਤੇ ਆ ਤੇ ਇਹ ਜਿਹੜਾ ਅਸਥਾਨ ਆ ਬਿਲਕੁਲ ਜੋਤ ਸਾਹਿਬ ਦੇ ਨਾਲ ਆ। ਇਹਦੇ ਨਾਲ ਮੈਂ ਅੱਗੇ ਚੱਲਦਾ ਜੀ। ਤਾਂ ਤੁਸੀਂ ਗੁਰਦੁਆਰਾ ਬਾਉਲੀ ਸਾਹਿਬ ਪਾਤਸ਼ਾਹੀ ਨੌਵੀਂ ਰਾਮਗੜ੍ਹ ਬੌੜਾਂ ਕਲਾਂ ਪਟਿਆਲਾ ਸੰਖੇਪ ਇਤਿਹਾਸ ਹੈ ਜੀ। ਤੁਸੀਂ ਸੰਗਤ ਜੀ ਇਹਨੂੰ ਨਾਲੇ ਤਾਂ ਵੀਡੀਓ ਦੇਖਣਾ, ਨਾਲੇ ਪੌਜ਼ ਕਰਕੇ ਬੜੇ ਪਿਆਰ ਸਤਿਕਾਰ ਨਾਲ ਇਹਨੂੰ ਪੜ੍ਹਨਾ ਜੀ। ਤੇ ਜੋ ਵੀ ਜਿਵੇਂ ਤੁਹਾਨੂੰ ਉਹਨਾਂ ਨੇ ਦੱਸਿਆ ਵੀ ਜਿਹੜਾ ਇੱਥੇ ਬਾਉਲੀ ਸਾਹਿਬ ਦੇ ਦਰਸ਼ਨ ਕਰੂਗਾ ਤੇ ਉਹਨੂੰ ਜਲ ਨੂੰ ਮਸਤਕ ਨਾਲ ਲਾਏਗਾ, ਸਭ ਇੱਥੇ ਜਿਹੜੇ ਆ ਵਿਗੜੇ ਜਿਹੜੇ ਕੰਮ ਬਣਦੇ ਆ। ਇੱਥੇ ਹਰ ਮਹੀਨੇ ਪੰਚਮੀ ਦਾ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ। ਇਸ ਮਹੀਨੇ ਜਿਹੜੀ ਅਗਲੀ ਪੰਚਮੀ ਆ ਰਹੀ ਆ, ਉਹ ਤੁਹਾਨੂੰ ਸਿੰਘ ਸਾਹਿਬ ਨੇ ਦੱਸਿਆ ਵੀ ਇੱਥੇ ਗਿਆਨੀ ਜੀ, ਜਿਹੜੇ ਦਰਬਾਰ ਸਾਹਿਬ ਵਾਲੇ ਆ ਗਿਆਨੀ ਜਗਤਾਰ ਸਿੰਘ ਜੀ, ਉਹ ਇੱਥੇ ਆ ਰਹੇ ਨੇ ਤੇ ਉਹ ਇੱਥੇ ਜਿਹੜੀ ਆਪਦੇ ਕਥਾ ਵਾਰਤਾ ਇੱਥੇ ਕਰਨਗੇ। ਤੇ ਤੁਸੀਂ ਵੀ ਸਭਨਾਂ ਨੇ ਇਸ ਜਗ੍ਹਾ ਅਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਸਥਾਨ ਤੇ ਚਾਰ ਚੰਨ ਲਾਉਣੇ ਆ। ਤੁਸੀਂ ਵੀ ਇੱਥੇ ਆਉਣਾ ਹੈਗਾ। ਜਿੱਥੇ ਜਾਏ ਬਹੇ ਮੇਰਾ ਸਤਿਗੁਰ ਸੋ ਥਾਨ ਸੁਹਾਵਾ ਰਾਮ ਰਾਜੇ। ਗੁਰੂ ਜੀ ਨੇ ਸਵੇਰੇ ਸ਼ਾਮ ਸੰਗਤਾਂ ਨੂੰ ਗੁਰਬਾਣੀ ਕੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਦਰਸ਼ਨ ਕੀਤੇ ਗੁਰਦੁਆਰਾ ਬਾਉਲੀ ਸਾਹਿਬ ਤੇ ਵਾਹਿਗੁਰੂ ਤੁਹਾਡੇ ਸਭ ਦੀਆਂ ਇੱਥੇ ਮਨੋਕਾਮਨਾਵਾਂ ਪੂਰੀਆਂ ਕਰਨ ਜੀ। ਇਹ ਰਾਮਗੜ੍ਹ ਔਰ ਜਿਹੜੀ ਹੱਦ ਤੇ ਹੈ ਜੀ, ਬੌੜਾਂ ਕਲਾਂ, ਰਾਮਗੜ੍ਹ ਬੌੜਾਂ ਬੌੜਾਂ ਦਾ ਇਹ ਹੈ। ਤੇ ਤੁਸੀਂ ਦਰਸ਼ਨ ਕੀਤੇ, ਕਿਹੋ ਜਿਹੇ ਲੱਗੇ? ਗੁਰੂ ਸਾਹਿਬ ਮੈਨੂੰ ਇੱਦਾਂ ਹੀ ਤੋਰੀ ਰੱਖਣ ਤੇ ਤਾਂ ਜੋ ਮੈਂ ਤੁਹਾਨੂੰ ਜਿਹੜੀਆਂ ਰੋਜ਼ ਦੀਆਂ ਵੀਡੀਓਜ਼ ਧਾਰਮਿਕ ਉਹ ਦਿਖਾਉਂਦਾ ਰਹਾਂ। ਇਹਦੇ ਨਾਲ ਹੀ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ ਤੇ ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ਼੍ਰੀ ਅਕਾਲ।